ਅੰਮ੍ਰਿਤਸਰ ਤੋਂ gurjeet singh aujla ਵੀ 37,000 ਵੋਟਾਂ ਦੇ ਨਾਲ ਜਿੱਤ ਚੁੱਕੇ ਨੇ। ਐਲਾਨ ਹੋਣਾ ਬਾਕੀ ਆ, ਆਫੀਸ਼ੀਅਲੀ ਤੌਰ ਤੇ ਐਲਾਨ ਹੋਣਾ ਬਾਕੀ ਆ। ਕਾਂਗਰਸ ਪਾਰਟੀ ਦਾ ਇੱਕ ਹੋਰ ਖਾਤਾ gurjeet singh aujla ਨੇ ਖੋਲ੍ਹ ਦਿੱਤਾ। ਤਿੰਨ ਵਾਰਾਂ MP ਬਣ ਚੁੱਕੇ ਨੇ। ਪਹਿਲਾਂ ਉਹ ਬਾਈ ਇਲੈਕਸ਼ਨ ਦੇ ਵਿੱਚ MP ਬਣੇ, ਫਿਰ 2019 ਦੇ ਵਿੱਚ ਉਹ MP ਬਣੇ ਹੈਗੇ ਨੇ ਤੇ ਹੁਣ ਫਿਰ 2024 ਦੇ ਵਿੱਚ ਉਹਨਾਂ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਨੂੰ ਹਰਾ ਦਿੱਤਾ। 37,000 ਦੇ ਵੋਟਾਂ ਦੇ ਨਾਲ ਅੰਮ੍ਰਿਤਸਰ ਤੋਂ gurjeet singh aujla ਮੁੜ ਤੋਂ MP ਬਣ ਗਏ ਨੇ।
ਜੀ ਬਿਲਕੁਲ, ਅੰਮ੍ਰਿਤਸਰ ਤੋਂ ਇੱਕ ਹੋਰ ਕਾਂਗਰਸ ਦੇ ਹਿੱਸੇ ਸੀਟ ਆ ਗਈ ਹੈ ਜਿਹੜੀ ਕਿ ਮੰਨੀ ਗਈ ਸੀ। ABC Punjab ਦਾ ਸਰਵੇ ਵੀ ਇਹੀ ਕਹਿੰਦਾ ਸੀ ਕਿ gurjeet singh aujla ਹੀ MP ਬਣ ਸਕਦੇ ਨੇ ਤੇ ਉਹੀ ਗੱਲ ਹੋਈ ਹੈ ਕਿ 37,000 ਵੋਟਾਂ ਦੀ ਲੀਡ ਦੇ ਨਾਲ ਉਹ ਉੱਥੋਂ ਜਿੱਤ ਚੁੱਕੇ ਨੇ। ਹਾਲਾਂਕਿ ਦਾਅਵੇ ਬਾਕੀ ਉਮੀਦਵਾਰਾਂ ਨੇ ਵੀ ਕੀਤੇ, ਇੱਥੋਂ ਤੱਕ ਕਿ aam aadmi party ਦੇ ਵੱਲੋਂ।
ਸੰਦੀਪ, ਇਸੇ ਦੌਰਾਨ ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰਨੈਲ ਸਿੰਘ ਪੰਜੋਲੀ ਜੁੜ ਚੁੱਕੇ ਨੇ। ਪੰਜੋਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਸੀਂ ਲਾਈਵ ਸਾਡੇ ਨਾਲ ਜੁੜ ਚੁੱਕੇ ਹੋ। ਤੁਹਾਡਾ ਮੈਂ ਪ੍ਰੈਸ ਨੋਟ ਵੀ ਪੜ੍ਹ ਦਿੱਤਾ ਹੈਗਾ। ਅੰਮ੍ਰਿਤਪਾਲ ਸਿੰਘ ਦੀ ਔਰ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਨੂੰ ਕਿਵੇਂ ਦੇਖਦੇ ਹੋ?
ਸਿੱਖੀ ਸਿਧਾਂਤ, ਪਰੰਪਰਾਵਾਂ, ਮਰਿਆਦਾ, ਪੰਥਕ ਸੰਸਥਾਵਾਂ ਦਾ ਘਾਣ ਕਰਨ ਦਾ ਜੋ ਪਾਪ ਬਾਦਲ ਅਕਾਲੀ ਦਲ ਨੇ ਕੀਤਾ ਸੀ, ਉਹਦੇ ਪ੍ਰਤੀ ਲੋਕਾਂ ਦੇ ਮਨਾਂ ਵਿੱਚ ਗੁੱਸਾ ਅਤੇ ਕ੍ਰੋਧ। ਦੂਸਰਾ, ਸਰਕਾਰ ਨੇ ਅੰਮ੍ਰਿਤ ਸੰਚਾਰ ਕਰਨ ਦੀ ਲਹਿਰ ਨੂੰ ਰੋਕਣ ਲਈ ਜੋ ਵੱਡਾ ਪਾਪ ਕੀਤਾ ਸੀ, ਭਾਰਤ ਦੀ ਸਰਕਾਰ ਨਾਲ ਰਲ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਨਾਮ ਵਿੱਚ ਭੇਜਿਆ, ਅਸਾਮ ਦੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਸੀ, ਉਹ ਵੀ ਇੱਕ ਬਹੁਤ ਵੱਡਾ ਫਤਵਾ ਸੀ। ਤੇ ਮੈਂ ਸਮਝਦਾ ਕਿ ਉਹਨਾਂ ਦੀ ਇਲੈਕਸ਼ਨ ਜਿਹੜੀ ਸੀ ਉਹ ਸੰਗਤ ਨੇ ਲੜੀ, ਉਹਨਾਂ ਦੀ ਇਲੈਕਸ਼ਨ ਨੌਜਵਾਨਾਂ ਨੇ ਲੜੀ, ਉਹਨਾਂ ਦੀ ਇਲੈਕਸ਼ਨ ਵਿੱਚ ਲੋਕਾਂ ਨੇ ਸਹੀ ਅਰਥਾਂ ਵਿੱਚ ਉਹ ਫਤਵਾ ਦਿੱਤਾ ਜੋ ਦੇਣਾ ਬਣਦਾ ਸੀ। ਮੈਂ ਉਹਨਾਂ ਦੋਨਾਂ ਨੂੰ ਵਧਾਈ ਵੀ ਦਿੱਤੀ ਹੈ ਕਿ ਤੁਹਾਡਾ ਪ੍ਰੈਸ ਨੋਟ ਦੇ ਜ਼ਰੀਏ ਤੇ ਤੁਹਾਡੇ ਜ਼ਰੀਏ ਵੀ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਪੰਥ ਔਰ ਪੰਜਾਬ ਦੇ ਲੋਕਾਂ ਦਾ ਧੰਨਵਾਦ ਵੀ ਕਰਦਾ। ਔਰ ਨਾਲ ਦੀ ਨਾਲ ਮੈਂ ਇਹ ਸਮਝਦਾ ਕਿ ਹੁਣ ਭਵਿੱਖ ਵਿੱਚ ਚੰਗਾ ਨਵਾਂ, ਮਤਲਬ ਕੋਈ ਅਕਾਲੀ ਦਲ ਦਾ ਰੂਪ ਠੀਕ ਹੋ ਕੇ ਸਾਡੇ ਸਾਹਮਣੇ ਆਏਗਾ, ਜਿਹੜਾ ਪੰਥ ਅਤੇ ਪੰਜਾਬ ਦੇ ਜਜ਼ਬਾਤਾਂ ਦੀ ਤਰਜਮਾਨੀ ਵੀ ਕਰ ਸਕੇਗਾ। ਤੇ ਉਹ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਜਿਹੜੀ ਇੱਕ ਬਹੁਤ ਵੱਡੀ ਵਿਰਾਸਤ ਸੀ ਸ਼੍ਰੋਮਣੀ ਖਾਲਸਾ ਪੰਥ ਦੀ ਔਰ ਪੰਜਾਬੀਆਂ ਦੀ, ਉਹਨੂੰ ਮੁੜ ਕੇ ਸੁਰਜੀਤ ਕਰਨ ਵਿੱਚ ਵੀ ਮੈਨੂੰ ਲੱਗਦਾ ਵੀ ਸਫਲ ਹੋ ਸਕੇਗਾ। ਸੋ ਮੈਂ ਇਹ ਸਮਝਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਸਰਬਜੀਤ ਸਿੰਘ ਦੀ ਜਿੱਤ ਜਿਹੜੀ ਹੈ ਉਹ ਪੰਥ ਦੀ ਜਿੱਤ ਹੈ, ਪੰਜਾਬੀਆਂ ਦੀ ਜਿੱਤ ਹੈ, ਸਿਧਾਂਤਾਂ ਦੀ, ਪਰੰਪਰਾਵਾਂ ਦੀ ਜਿੱਤ ਹੈ। ਮੈਂ ਇਸ ਗੱਲ ਲਈ ਲੋਕਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਵਧਾਈ।
ਪੰਜੋਲੀ ਸਾਹਿਬ, ਜਿਵੇਂ ਸ਼੍ਰੋਮਣੀ ਅਕਾਲੀ ਦਲ ਸਿਰਫ ਬਠਿੰਡਾ ਤੋਂ ਹੀ ਲੀਡ ਲੈ ਕੇ ਜਾ ਰਿਹਾ, ਬਾਕੀ 12 ਸੀਟਾਂ ਤੇ ਉਹਨਾਂ ਦੀ ਬੁਰੇ ਹਾਲਾਤ ਨੇ, ਤੇ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੇ ਵਾਸਤੇ ਚੁਣੌਤੀਆਂ? ਵੈਸੇ ਤੇ ਪਾਰਟੀ ਨੇ ਤੇ ਤੁਹਾਨੂੰ ਵੀ ਸਤਿ ਸ੍ਰੀ ਅਕਾਲ ਕੀਤੀ ਹੋਈ ਆ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਹੁਣ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਤਾਂ ਉਹਦੇ ਕੋਲੋਂ ਪੰਥ ਗੁੱਸੇ ਵਿੱਚ ਸੀ, ਫਿਰ ਉਹਦੇ ਕੋਲੋਂ ਮਤਲਬ ਪੰਜਾਬ ਦਾ ਵੋਟਰ ਗੁੱਸੇ ਸੀ, ਹੁਣ ਗੁਰੂ ਨੇ ਵੀ ਉਹਦੇ ਵੱਲ ਪਿੱਠ ਕਰ ਲਈ।
ਜੀ।
ਤੇ ਜਦੋਂ ਇਹੋ ਜਿਹੇ ਹਾਲਾਤ ਵਾਪਰ ਜਾਣ ਤਾਂ ਇਹਨਾਂ ਹਾਲਾਤਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਹੈ ਕਿ ਉਹ ਇਹ ਐਡੀ ਵੱਡੀ ਮਹਾਨ ਹਿਸਟੋਰੀਕਲ ਪਾਰਟੀ ਜਿਹੜੀ ਹੈ, ਜਿਹਦਾ ਮਤਲਬ 100 ਸਾਲਾ 103 ਸਾਲਾ ਇਤਿਹਾਸ ਹੈ, ਜਿਹਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਇੰਨਾ ਲਹੂ ਡੁੱਲਿਆ, ਜਿਹਨੇ ਦੇਸ਼ ਦੀ ਆਜ਼ਾਦੀ ਵਿੱਚ ਵੀ ਮਾਣ ਮੱਤਾ ਤੇ ਗੌਰਵਮਈ ਰੋਲ ਅਦਾ ਕੀਤਾ, ਗੁਰਦੁਆਰੇ ਸੁਧਾਰ ਲਹਿਰ ਦੇ ਸ਼ਹਾਦਤਾਂ ਦਿੱਤੀਆਂ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪੰਥਕ ਸੰਸਥਾਵਾਂ ਨੂੰ ਬਹੁਤ ਵੱਡਾ ਖੋਰਾ ਲੱਗਿਆ, ਟੁੱਟੀਆਂ ਨੇ ਦੋਫਾੜ ਕਰ ਦਿੱਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਬਹੁਤ ਬਹੁਤ ਸ਼ੁਕਰੀਆ ਪੰਜੌਲੀ ਸਾਹਿਬ, ਤੁਸੀਂ ਆਪਣਾ ਪੱਖ ਰੱਖਿਆ ਔਰ ਤੁਹਾਡੀ ਵਧਾਈ ਮੈਨੂੰ ਲੱਗਦਾ ਕਿ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਦੇ ਸਮਰਥਕਾਂ ਤੱਕ ਪਹੁੰਚ ਚੁੱਕੀ ਹੈ।
ਜਦ ਕਿ ਇਹਨਾਂ ਦੋਨਾਂ ਨਾਲ।
ਤੁਸੀਂ ਆਪਣਾ ਪੱਖ ਰੱਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਇੱਕ ਵੱਡਾ ਅਪਡੇਟ ਹੋਰ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ ਕਿ ਜਿੱਥੇ gurjeet singh aujla ਜਿੱਤੇ ਨੇ, ਉੱਥੇ ਹੀ ਸਭ ਨੂੰ ਯਾਦ ਹੋਣਾ ਮੁੱਖ ਮੰਤਰੀ bhagwant mann ਨੇ ਉਹਨਾਂ ਨੂੰ ਸੈਂਟਰ ਦਾ ਵਜ਼ੀਰ ਅਨਾਉਂਸ ਕੀਤਾ ਸੀ। ਹਾਲੇ ਨਤੀਜੇ ਆਏ ਨਹੀਂ ਸੀ, ਚੋਣ ਪ੍ਰਚਾਰ ਚੱਲ ਰਿਹਾ ਸੀ, ਉਹ ਤਾਂ ਸੁਪਨੇ ਚਕਨਾ ਚੂਰ ਜਿੱਥੇ ਹੋਏ ਨੇ, ਉਧਰ ਹੀ ਰਵਨੀਤ ਸਿੰਘ ਬਿੱਟੂ ਦੇ ਸੁਪਨੇ ਚਕਨਾ ਚੂਰ ਹੋ ਗਏ ਨੇ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ 33,926 ਵੋਟਾਂ ਦੇ ਨਾਲ ਅੱਗੇ ਨੇ ਤੇ ਉਹਨਾਂ ਦੀ ਵੀ ਜਿੱਤ ਦਾ ਐਲਾਨ ਹੋਣਾ ਬਾਕੀ ਹੈ, ਕਿਉਂਕਿ ਅਖੀਰਲੇ ਰਾਊਂਡ ਦੀ ਇਹ ਚੱਲ ਰਹੀ ਹੈ ਕਾਊਂਟਿੰਗ ਤੇ ਇਹ ਹੋ ਸਕਦਾ ਹੈ ਕਿ ਉੱਥੇ ਥੋੜੇ ਹੀ ਸਮੇਂ ਦੇ ਵਿੱਚ ਅਨਾਉਂਸਮੈਂਟ ਵੀ ਹੋ ਜਾਵੇ, ਜਿਵੇਂ gurjeet singh aujla ਦੀ ਹਾਲ ਦੀ ਘੜੀ 'ਚ ਅਨਾਉਂਸਮੈਂਟ ਹੋਈ ਹੈ। ਤਾਂ ਰਵਨੀਤ ਸਿੰਘ ਬਿੱਟੂ ਨੂੰ ਵੀ ਸੈਂਟਰ ਦਾ ਵਜ਼ੀਰ, ਕੇਂਦਰੀ ਗ੍ਰਹਿ ਮੰਤਰੀ ਅਨਾਉਂਸ ਕਰਕੇ ਗਏ ਸੀ ਕਿ ਐਨਡੀਏ ਦੀ ਸਰਕਾਰ ਆ ਲੈਣ ਦਿਓ, ਫਿਰ ਤੁਹਾਨੂੰ ਵੱਡੀ ਜ਼ਿੰਮੇਵਾਰੀ ਦੇਵਾਂਗੇ। ਤਾਂ ਇੱਥੇ ਮਤਲਬ ਇਹ ਹੈ ਕਿ ਦੋ ਉਮੀਦਵਾਰ ਘੱਟੋ ਘੱਟ, ਇੱਕ ਰਵਨੀਤ ਸਿੰਘ ਬਿੱਟੂ ਤੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦੇ ਸੁਪਨੇ ਚਕਨਾਚੂਰ ਹੋ ਗਏ। ਹੁਣ ਸੈਂਟਰ ਦੀ ਵਜ਼ੀਰੀ ਕਿਹਨੂੰ ਮਿਲ ਸਕਦੀ ਹੈ ਤੇ ਕਿਹਨੂੰ ਨਹੀਂ, ਇੱਥੋਂ ਆ ਦੋ ਉਮੀਦਵਾਰਾਂ ਦਾ ਤਾਂ ਤੈਅ ਹੋ ਗਿਆ ਇਹਨਾਂ ਰਿਜ਼ਲਟ ਦੇ ਨਾਲ, ਨਤੀਜਿਆਂ ਦੇ ਨਾਲ।